ਦੋਸਤੋ, ਤੁਸੀਂ ਜ਼ਿੰਦਗੀ ਵਿੱਚ ਸ਼ੰਕਰ ਸਮਰਾਟ ਵਰਗੇ ਜਾਦੂਗਰ ਬਹੁਤ ਦੇਖੇ ਹੋਣੇ, ਪਰੰਤੂ ਅੱਜ ਇੱਕ ਦੇਸੀ ਮੁੰਡੇ ਦਾ ਤੁਹਾਨੂੰ ਜਾਦੂ ਦਿਖਾਉਣਾ, ਜਿਹੜਾ ਯਾਰ ਬਾਕਮਾਲ ਜਾਦੂ ਆ, ਕਾਲਾ ਜਾਦੂ ਆ, ਅੱਖਾਂ ਦੇ ਮੂਹਰੇ ਹਨੇਰਾ ਲਿਆ ਦਿੰਦਾ। ਤੇ ਮੈਂ ਕਿਹਾ ਹੈਰਾਨ ਹੋ ਜਾਓਗੇ, ਮੂੰਹ 'ਚ ਉਂਗਲਾਂ ਪਾ ਕੇ ਵੇਖਦੇ ਰਹਿ ਜਾਓਗੇ, ਦੰਗ ਰਹਿ ਜਾਓਗੇ। ਮਾਂ ਦੇ ਪੁੱਤ ਨੇ ਇੱਕ ਖਾਲੀ ਢੋਲ ਪਲਾਸਟਿਕ ਦੇ ਵਿੱਚੋਂ ਜਵਾਕ ਪੈਦਾ ਕਰਤਾ ਜੁੜੇ ਵਾਲਾ। ਇੰਨੇ ਜਾਣੇ ਸਾਹਮਣੇ ਖੜ੍ਹੇ ਲੋਕਾਂ ਦੇ ਵਿੱਚ ਦੇਖੋ, ਇੱਕ ਹਰਾ ਜਿਹਾ ਕੱਪੜਾ ਲਿਆ, ਉਹ ਵੀ ਉਹਨਾਂ ਤੋਂ ਹੀ ਜਿਹੜੇ ਲੋਕ ਸਾਹਮਣੇ ਖੜ੍ਹੇ ਸੀ, ਤੇ ਸਾਰਿਆਂ ਨੂੰ ਢੋਲ ਦਿਖਾ ਕੇ ਖਾਲੀ ਢੋਲ ਦੇ ਉੱਪਰ ਬੰਨ੍ਹਿਆ ਕੱਪੜਾ ਤੇ ਮਾਰਿਆ ਜਾਦੂ। ਜਾਦੂ ਹੁਣ ਰੱਬ ਜਾਣਦਾ ਵੀ ਇਹਦੇ ਕੋਲੇ ਕਿਹੜਾ ਸੀ, ਕਾਲਾ ਇਲਮ ਸੀ, ਲਾਲ ਕਿਤਾਬ ਦਾ ਸੀ ਜਾਂ ਕੀ ਸੀ। ਗਲੀ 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 ਕਰਦੇ ਨੇ ਮਾਂ ਦੇ ਪੁੱਤ ਨੇ ਇੱਕ ਡੀਡੀ ਜਿਹੀ ਚੱਕੀ। ਆਹ ਦੇਖੋ ਤੁਸੀਂ, ਤੇ ਸਾਰਿਆਂ ਨੂੰ ਕਹਿ ਤਾ ਵੀ ਮਾਂ ਦੇ ਪੁੱਤੋ, ਰੱਬ ਦਾ ਨਾਂ ਲੈ ਕੇ, ਆਪੋ ਆਪਣੇ ਇਸ਼ਟ ਦਾ ਨਾਂ ਲੈ ਕੇ ਖੜ੍ਹੇ ਰਹੋ, ਹਿੱਲਣਾ ਨਹੀਂ, ਪੈਰ ਨਹੀਂ ਹਿਲਾਉਣਾ ਕਿਤੇ। ਚੱਕ ਕੇ ਡੀਡੀ, ਹਰੇ ਕੱਪੜਾ ਜਿਹੜਾ ਬੰਨ੍ਹਿਆ ਸੀ ਢੋਲ 'ਤੇ ਮਾਰ ਕੇ ਕਾਟਾ ਤੇ ਬਾਕਮਾਲ ਹੀ ਕਰਤੀ ਯਾਰ, ਲੋਕ ਦੰਗ ਰਹਿ ਗਏ। ਪੂਰਾ ਲਾਈਵ ਪ੍ਰੋਗਰਾਮ ਸੀ, ਇਕੱਠੇ ਹੋਏ ਸੀ। ਦੇਖ, ਇਹੋ ਜਿਹੇ ਜਾਦੂਗਰ ਵੀ ਪਏ ਆ। ਕਲਾ ਬਸ ਹੱਥਾਂ ਦੀ ਹੈ, ਕੀ ਇਹ ਕਲਾ, ਇਹ ਹਰੇਕ ਬੰਦੇ ਦੇ ਹੱਥ 'ਚ ਨਹੀਂ ਹੁੰਦੀ। ਜਿਹਦੇ ਆ ਗਈ ਉਹਦੇ ਵਾਰੇ ਨਿਆਰੇ ਆ, ਬੱਲੇ ਬੱਲੇ ਕਰਾ ਦਿੰਦਾ ਹੋਵੇ, ਵੱਡਿਆਂ ਤੋਂ ਵੱਡੀਆਂ ਅੱਖਾਂ ਦੇ ਵਿੱਚ ਜਿਹੜੀ ਧੂੜ ਮਿੱਟੀ ਪਾ ਦਿੰਦਾ। ਐਵੇਂ ਥੋੜ੍ਹੀ ਹੱਥ ਹੀ ਉਡਾ ਦਿੰਦੇ ਅਗਲੇ, ਠੀਕ ਆ, ਕਾਰਾਂ ਗਾਇਬ ਕਰ ਦਿੰਦੇ ਆ। ਇਹ ਸਾਰੀ ਕਲਾ ਜਿਹਨੂੰ ਆਪਾਂ ਇਹ ਕਹਿ ਦਿੰਦੇ ਹਾਂ, ਅਗਲੇ ਬੰਨ੍ਹ ਦਿੰਦੇ ਆ ਸਾਰਾ ਕੁਛ। ਆਹ ਦੇਖ, ਚੱਕੀ ਮਿੱਟੀ ਦੀ ਡਲੀ, ਚੱਕ ਬਈ, ਕੀਤਾ ਗਲੀ ਗਲੀ। ਆਲਤੂ ਫਤਾਲਤੂ ਕਹਿੰਦਾ ਨਾਲ ਮੇਰੇ ਨਾਲ ਤੂੰ, ਬੈਰੀਆਂ ਨੂੰ ਪਰੇ ਕਰ, ਮੇਰਾ ਕੰਮ ਫਤਿਹ ਕਰ। ਬੋਲਿਆ ਮੰਤਰ ਤੇ ਆਹ ਲਓ ਜੀ। ਇਹ ਕਹਿੰਦੇ ਹੱਸਣ ਲੱਗ ਗਏ ਜਿਹੜੇ ਖੜ੍ਹੇ ਸੀ ਦਰਸ਼ਕ ਸਾਰੇ, ਕਹਿੰਦੇ ਯਾਰ ਮੁੰਡਾ ਵੀ ਕੱਢਣਾ ਤਾਂ ਇੱਥੇ ਜੁੜੇ ਵਾਲਾ ਕੱਢੀਂ। ਉਹ ਕਹਿੰਦਾ ਯਾਰ ਤੁਹਾਨੂੰ ਜਵਾਕ ਚਾਹੀਦਾ ਕਿ ਫੋਨ ਨਾ ਹੋਵੇ। ਆਹ ਲੈ, ਕਰਤੀ ਕਮਾਲ। ਜਵਾਕ ਵੀ ਮਾਂ ਦਾ ਪੁੱਤ ਉਹਦੇ ਕਹਿਣਾ ਗਲੋਟੇ ਵਰਗਾ ਹੱਸਦਾ ਖੇਡਦਾ। ਕਹਿੰਦੇ ਮੰਨ ਗਏ ਵੀ। ਹੱਥ ਖੜ੍ਹੇ ਪੰਜਾਬੀ ਕਹਿੰਦੇ ਉਦੋਂ ਕਰਾ ਦਿੰਦੇ ਜਦੋਂ ਅਗਲਾ ਕਹੇ ਹਾਂ ਵੀ ਤਸੱਲੀ ਆ ਬਸ। ਹੁਣ ਇਹ ਕਹਿੰਦਾ ਮੈਂ ਗਾਇਬ ਵੀ ਕਰ ਸਕਦਾ ਇਹਨੂੰ। ਹਾਂ, ਤੂੰ ਕਹਿੰਦਾ ਹਜੇ ਨਹੀਂ ਕਰਨਾ, ਜਿੱਥੋਂ ਲਿਆਂਦਾ ਭਜਾ ਉੱਥੇ ਦਊਂਗਾ, ਪਰ ਐਡੀ ਛੇਤੀ ਨਹੀਂ। ਕਹਿੰਦਾ ਯਾਰ ਤੁਸੀਂ ਤਾਂ ਫੇਰ ਕਹਿੰਦਾ ਕੱਲ੍ਹ ਨੂੰ ਕੁਛ ਹੋਰ ਕਹੋਗੇ। ਤੇ ਹੈ ਸਾਰਾ ਕੁਛ ਇਹ ਕਲਾਕਾਰੀਆਂ। ਆਹ ਦੇ, ਇਹੀ ਬਾਹਲਾ ਮੂਹਰੇ ਹੋ ਕੇ ਢੋਲ ਚੈੱਕ ਕਰਦਾ ਸੀ, ਦੇਖਦਾ ਸੀ ਯਾਰ ਇਹ ਤਾਂ ਖਾਲੀ ਹੈ ਜੀ ਢੋਲ, ਥੱਲਿਓਂ ਕਿਤੇ ਐਂ ਤਾਂ ਨਹੀਂ ਹੈਗਾ ਵੀ ਦੋਨੇ ਜਿਹੜੇ ਇਹਦੇ ਹਿੱਸੇ ਪਾੜੇ ਵੇ ਹੋਣ। ਤੇ ਇਹਦੀ ਤਸੱਲੀ ਕਰਾਈ, ਕਹਿੰਦਾ ਆ ਜਾ, ਆ ਕੇ ਦੇਖ ਲੈ।
ਇਹ ਆ ਕਲਾਕਾਰੀ ਮਾਂ ਦੇ ਪੁੱਤ। ਹੈਰਾਨ ਆ ਯਾਰ ਸਾਰੇ, ਪਰੇਸ਼ਾਨ, ਹੈਰਾਨ।
ਦੋਸਤੋ, ਬਸੰਤ ਪੰਚਮੀ ਤੇ ਅੱਜ ਤੁਹਾਨੂੰ ਇੱਕ ਅਜਿਹੇ ਵੀਰ ਨਾਇਕ ਦੀ ਗਾਥਾ ਸੁਣਾਉਂਦੇ ਹਾਂ ਜਿਹਨੂੰ ਸੁਣ ਕੇ ਤੁਹਾਡੇ ਵੀ ਰੋਂ ਕੰਡੇ ਖੜ੍ਹੇ ਹੋ ਜਾਣ।
ਤੇ ਲੋਕਾਂ ਦਾ ਕੀ ਹੈ, ਲੁਕਾਈ ਤਾਂ ਸਭ ਮਤਲਬ ਦੇਖਦੀ ਹੈ, ਜਦੋਂ ਅਗਲੇ ਹੱਥਾਂ ਤੇ ਸਰ੍ਹੋਂ ਜਮਾਉਂਦੇ ਦੇਖਦੇ ਰਹਿ ਜਾਂਦੇ ਆ। ਜੇ ਇਸ ਦੇਸੀ ਮੁੰਡੇ ਦਾ ਤੁਹਾਨੂੰ ਜਾਦੂ ਵਧੀਆ ਲੱਗਿਆ, ਸੋਹਣਾ ਲੱਗਿਆ, ਕਾਬਲੇ ਤਾਰੀਫ ਲੱਗਿਆ, ਤਾਂ ਫਿਰ ਚੱਕ ਦਿਓ ਫੱਟੇ, ਕਰ ਦਿਓ ਲਾਈਕ ਤੇ ਸ਼ੇਅਰ, ਬੰਬ ਬੁਲਾ ਦਿਓ ਯਾਰ।
1719 ਦੇ ਵਿੱਚ ਦੇਸੀ ਵੰਡ ਤੋਂ ਪਹਿਲਾਂ ਸਿਆਲਕੋਟ ਦੇ ਵਿੱਚ ਜਨਮਿਆ ਇਹ ਬਾਲਕ ਸਿਰਫ ਆਪਦੇ ਧਰਮ ਨੂੰ ਬਚਾਉਣ ਦੇ ਲਈ ਆਪਦੇ ਧਰਮ ਦੀ ਰੱਖਿਆ ਕਰਦਾ ਪ੍ਰਾਣਾਂ ਦੀ ਆਹੁਤੀ ਦੇ ਦਿੰਦਾ।
ਇਹ ਮੁੰਡੇ ਤੱਕ ਪਹੁੰਚ ਜੇ, ਪਤਾ ਲੱਗੇ ਵੀ ਯਾਰ ਕੋਈ ਕਲਾਕਾਰੀ ਜਵਾਕ ਦੇ ਵਿੱਚ ਹੈਗੀ ਆ, ਉਹ ਵੀ ਦੇਸੀ ਮੁੰਡੇ ਦੇ ਵਿੱਚ, ਸਾਡੇ ਪੇਂਡੂ ਸੱਭਿਆਚਾਰ ਦੇ ਵਿੱਚ ਵੀ ਇਹੋ ਜਿਹੇ ਜਾਦੂਗਰ ਬੈਠੇ ਆ।
ਹੁੰਦਾ ਕੀ ਹੈ ਕਿ 1719 ਵਿੱਚ ਪਿਤਾ ਭਾਗਮਲ ਦੇ ਘਰੇ ਇਕਲੌਤਾ ਬੱਚਾ ਜਨਮ ਲੈਂਦਾ।
ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ।